2019 ਦੇ ਵਿੱਚ ਇੱਕ ਪਤੀ ਪਤਨੀ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ ਤੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ। ਹਰ ਕੋਈ ਸੋਚ ਰਿਹਾ ਸੀ ਕਿ ਸ਼ਾਇਦ ਇਹ ਮਰ ਗਏ ਹੋਣਗੇ, ਪਰ 2024 ਦੇ ਵਿੱਚ ਦੋਨੇ ਜਣੇ ਜ਼ਿੰਦਾ ਮਿਲਦੇ ਨੇ। ਤਾਂ ਦੱਸ ਦਈਏ ਕਿ ਇਸ ਮਾਮਲੇ ਨੇ ਜਿੱਥੇ ਪੁਲਿਸ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ, ਉੱਥੇ ਹੀ ਆਸ-ਪਾਸ ਦੇ ਲੋਕ ਵੀ ਕਾਫੀ ਦੰਗ ਰਹਿ ਗਏ ਨੇ। ਤਾਂ ਦੱਸ ਦਈਏ ਕਿ ਪਤੀ ਪਤਨੀ ਦੇ ਵੱਲੋਂ ਲੱਖਾਂ ਰੁਪਏ ਦਾ ਫਰਾਡ ਲੋਕਾਂ ਦੇ ਨਾਲ ਕੀਤਾ ਗਿਆ ਸੀ, ਧੋਖਾਧੜੀ ਦਾ ਮਾਮਲਾ ਵੀ ਇਹਨਾਂ ਦੇ ਉੱਤੇ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਦੋਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਸੀ। 2019 ਦਾ ਇਹ ਮਾਮਲਾ ਸੀ, ਪਰ ਪੁਲਿਸ ਤੱਕ ਇਹ ਜਾਣਕਾਰੀ ਪਹੁੰਚੀ ਸੀ ਕਿ ਪਤਨੀ ਹਾਲੇ ਤੱਕ ਨਹੀਂ ਮਿਲੀ ਹੈ, ਜਦਕਿ ਪਤੀ ਸਹੀ ਸਲਾਮਤ ਬਾਹਰ ਆ ਗਿਆ, ਜਿਸ ਤੋਂ ਬਾਅਦ ਸਹੁਰਾ ਪਰਿਵਾਰ ਨੇ ਆਪਣੇ ਜਵਾਈ ਦੇ ਉੱਤੇ ਮਾਮਲਾ ਦਰਜ ਕਰਵਾਇਆ ਕਿ ਸ਼ਾਇਦ ਇਸਨੇ ਸਾਡੀ ਧੀ ਦਾ ਕਤਲ ਕੀਤਾ ਹੈ ਤੇ ਮਾਰ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਤੇ ਖੁਦ ਬਾਹਰ ਆ ਗਿਆ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਹੀ ਕਰ ਰਹੀ ਸੀ ਕਿ ਵਿਅਕਤੀ ਗਾਇਬ ਹੋ ਗਿਆ ਤੇ ਅੱਜ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਆਪਣੀ ਪਹਿਚਾਣ ਬਦਲ ਕੇ ਕਿਸੇ ਹੋਰ ਇਲਾਕੇ ਦੇ ਵਿੱਚ ਰਹਿ ਰਿਹਾ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਇਸ ਮਾਮਲੇ ਦੇ ਵਿੱਚ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸਾਨੂੰ ਉਕਤ ਵਿਅਕਤੀ ਤਾਂ ਮਿਲ ਗਿਆ, ਪਰ ਇਹ ਹਾਲੇ ਤੱਕ ਪਤਾ ਨਹੀਂ ਚੱਲਿਆ ਕਿ ਇਸ ਦੀ ਪਤਨੀ ਜ਼ਿੰਦਾ ਹੈ ਕਿ ਮਰ ਗਈ। ਜੇ ਉਹ ਮਰੀ ਹੈ ਤਾਂ ਕਿਹੜਾ ਕਾਰਨਾਂ ਕਰਕੇ ਮਰੀ ਹੈ, ਜੇ ਉਹ ਜ਼ਿੰਦਾ ਹੈ ਤਾਂ ਕਿੱਥੇ ਹੈ। ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਿੱਥੇ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਜਲਾਲਾਬਾਦ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ ਐਸਐਚਓ ਨੇ ਦੱਸਿਆ ਕਿ 2018 ਦੇ ਵਿੱਚ ਇਹਨਾਂ ਦੇ ਉੱਤੇ ਧੋਖਾਧੜੀ ਦਾ ਮਾਮਲਾ ਦਰਜ ਹੋਇਆ ਸੀ। 2019 ਦੇ ਵਿੱਚ ਇਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਸੀ ਤੇ ਇਹ ਗਾਇਬ ਹੋ ਗਿਆ ਸੀ, ਤਾਂ ਪਹਿਚਾਨ ਬਦਲ ਕੇ ਇੱਕ ਇਲਾਕੇ ਦੇ ਵਿੱਚ ਰਹਿ ਰਿਹਾ ਸੀ। ਜਦੋਂ ਪੁਲਿਸ ਨੂੰ ਇਸ ਦੀ ਭਿਣਕ ਲੱਗਦੀ ਹੈ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਕਤ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। 2018-19 ਦਾ ਇਹ ਮਾਮਲਾ ਔਰ 2024 ਦੇ ਵਿੱਚ ਇਸ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਇਸਨੇ ਖੁਦ ਨੂੰ ਮਰਿਆ ਹੋਇਆ ਹੀ ਦਿਖਾਇਆ ਸੀ ਸਭ ਦੇ ਸਾਹਮਣੇ, ਪਰ ਜਦੋਂ ਇਹ ਸਾਰੇ ਘਟਨਾਕ੍ਰਮ ਹੁੰਦਾ ਹੈ, ਪੁਲਿਸ ਤੱਕ ਕਦੋਂ ਵੀ ਇਹ ਜਾਣਕਾਰੀ ਸਹੁਰਾ ਪਰਿਵਾਰ ਨੇ ਪਹੁੰਚਾਈ ਸੀ ਕਿ ਸਾਡੀ ਧੀ ਤਾਂ ਮਰ ਗਈ ਪਰ ਸਾਡਾ ਜਵਾਈ ਜ਼ਿੰਦਾ ਬਾਹਰ ਨਿਕਲਿਆ ਹੈ ਤੇ ਸਾਨੂੰ ਇੰਜ ਲੱਗਦਾ ਕਿ ਸਾਡੇ ਜਵਾਈ ਨੇ ਸਾਡੀ ਧੀ ਦਾ ਕਤਲ ਕੀਤਾ ਹੋਵੇ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਸੀ, ਪਰ ਅੱਜ 2024 ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦੀ ਪਤਨੀ ਆਖਿਰਕਾਰ ਕਿੱਥੇ ਹੈ, ਉਹ ਜ਼ਿੰਦਾ ਹੈ ਜਾਂ ਫਿਰ ਮਰ ਗਈ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਵਿਅਕਤੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਇੱਕ ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ, ਕਿਉਂਕਿ ਪੁਲਿਸ ਦੇ ਮੁਤਾਬਿਕ ਹਾਲੇ ਤੱਕ ਉਸ ਦੀ ਪਤਨੀ ਦੀ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਨਹੀਂ ਹੋਈ, ਪਰ ਜਦੋਂ ਇਹਨਾਂ ਨੇ ਨਹਿਰ ਦੇ ਵਿੱਚ ਛਾਲ ਮਾਰੀ ਸੀ ਤਾਂ ਇਹ ਜ਼ਰੂਰ ਬਾਹਰ ਨਿਕਲਿਆ ਸੀ, ਪਰ ਇਸ ਦੀ ਪਤਨੀ ਨਹਿਰ ਚੋਂ ਬਾਹਰ ਨਹੀਂ ਸੀ ਆਈ। ਪਰ ਪੁਲਿਸ ਨੂੰ ਹਾਲੇ ਤੱਕ ਉਸ ਦੀ ਲਾਸ਼ ਵੀ ਬਰਾਮਦ ਨਹੀਂ ਹੋਈ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
53/19, 400, 306, 309 IPC।
ਜੀ।
ਨਵੀਨ ਕੁਮਾਰ ਪੁੱਤਰ ਗੁਲਜ਼ਾਰ ਨਾਲ ਜਲਾਲਾਬਾਦ ਦਾ ਰਹਿਣ ਵਾਲਾ। ਇਹ 19 ਤੋਂ ਹੀ ਇਹ ਪਾਸੇ ਹੋ ਗਿਆ ਸੀਗਾ। ਇਹ ਘਰਵਾਲੀ ਨੂੰ ਨਾਲ ਲੈ ਕੇ ਇਹ ਕਹਿੰਦਾ ਸੀ ਆਪਾਂ ਤੰਗ ਆ, ਪਰੇਸ਼ਾਨ ਆ।
ਹੂੰ।
ਇਹਨੇ ਠੱਗੀਆਂ ਮਾਰੀਆਂ ਸੀ ਲੋਕਾਂ ਨਾਲ ਤੇ ਇਹ ਆਪਦੀ ਘਰ ਨੂੰ ਨਾਲ ਲੈ ਕੇ ਲੱਧੂ ਵਾਲੇ ਨਹਿਰ 'ਚ ਇਹਨੇ ਛਾਲ ਮਾਰੀ ਸੀ। ਇਹਦੀ ਘਰਵਾਲੀ ਰੁੜ ਗਈ ਤੇ ਆਪ ਨਿਕਲ ਆਇਆ ਸੀ ਬਾਹਰ।
ਹੂੰ।
ਇਹਦੇ ਤੇ ਇਹ 53/19 ਐਫਆਈਆਰ ਦਰਜ ਹੋਈ ਸੀ 306, 309 ਦੀ ਤੇ ਇਹਨੂੰ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ ਅਰਨੀ ਵਾਲੇ ਤੋਂ। ਇਹ ਗੁਪਤ ਰਹਿ ਰਿਹਾ ਸੀ, ਕਿਸੇ ਨੂੰ ਪਤਾ ਨਹੀਂ ਸੀ ਇਹਦੇ ਬਾਰੇ, ਸਾਨੂੰ ਪਤਾ ਲੱਗਾ ਸੀ।
ਹੂੰ।
ਇਹਨੂੰ ASI Sharma ji ਨੇ ਅਰੈਸਟ ਕਰ ਲਿਆ, ਚੰਦਰ ਸ਼ੇਖਰ ਜੀ ਨੇ ਕੱਲ੍ਹ, ਤੇ ਇਹਨਾਂ ਨੂੰ ਹੁਣ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ।
ਜੀ।
ਪੁੱਛਗਿੱਛ ਕਰਾਂਗੇ ਵੀ ਇਹਨੇ ਕਿਵੇਂ ਘਰ ਵਾਲੀ ਨੂੰ ਲੈ ਕੇ ਨਹਿਰ ਛਾਲ ਮਾਰੀ, ਇਹਦੀ ਘਰ ਵਾਲੀ ਦੀ ਡੈੱਡ ਬੋਡੀ ਨਹੀਂ ਮਿਲੀ ਸੀ, ਇਹਨੇ ਕੀ ਕੀਤਾ। ਰਿਮਾਂਡ ਲੈ ਕੇ ਇਹਦਾ ਪੁੱਛਗਿੱਛ ਕਰਾਂਗੇ ਇਹਦੇ ਕੋਲੋਂ।
ਜੀ। ਤੇ ਸਰ, ਇਹ ਵੀ ਪਤਾ ਲੱਗਿਆ ਕਿ ਆਰੋਪ ਇਹਦੇ ਤੇ ਲੱਗ ਰਹੇ ਸਨ ਕਿ ਇਹਨੇ ਆਪਣੀ ਘਰ ਵਾਲੀ ਨੂੰ ਮਾਰ ਦਿੱਤਾ ਸੀਗਾ ਤੇ ਖੁਦ ਚਲਾਕੀ ਨਾਲ ਬਾਹਰ ਨਿਕਲਿਆ ਸੀ ਨਹਿਰ ਚੋਂ।
ਇਸ ਬਾਰੇ ਰਿਮਾਂਡ ਲੈ ਕੇ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲ ਪੁੱਛਗਿੱਛ ਕਰਾਂਗੇ ਬਰੀਕੀ ਨਾਲ ਵੀ ਕੀ ਹੋਇਆ।
ਸਰ, ਕੋਈ ਪਤਾ ਵੀ ਠੱਗੀਆਂ ਕਿਹੜੀਆਂ ਮਾਰੀਆਂ ਇਹਨੇ, ਕਿਸ ਤਰ੍ਹਾਂ ਦੀਆਂ ਠੱਗੀਆਂ ਮਾਰੀਆਂ ਸੀ ਇਹਨੇ ਸ਼ਹਿਰ ਵਿੱਚ?
ਇਹਦੇ ਤੇ ਇਸ ਤੇ 30/18 ਮੁਕੱਦਮਾ ਨੰਬਰ ਹੈਗਾ, ਮੁਕੱਦਮਾ 420 465 ਦਾ ਸਿਟੀ ਜਲਾਲਾਬਾਦ ਵਿਖੇ ਆ।
ਜੀ।
ਉਹ ਠੱਗੀਆਂ ਦਾ ਹੀ ਆ। ਉਹ ਜਲਾਲਾਬਾਦ ਸਿਟੀ ਵਾਲੇ ਇਹਦੇ ਅਰੈਸਟ ਕਰਕੇ ਉਹ ਪੁੱਛਗਿੱਛ ਕਰਨਗੇ ਇਹਦੇ ਕੋਲ ਕੀ ਕੀਤਾ ਇਹਨੇ।
ਜੀ। ਹੁਣ ਫਿਲਹਾਲ ਦੀ ਘੜੀ ਸਰ ਕੀ ਕਰ ਰਹੇ ਹੋ ਇਹਨਾਂ ਤੇ?
ਅਸੀਂ ਇਹਦਾ ਪੇਸ਼ ਅਦਾਲਤ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਇਹਦੇ ਕੋਲ ਪੁੱਛਗਿੱਛ ਕਰਾਂਗੇ।
ਜੀ।